ਬੇਬੇ, ਮੰਮੀ ਕਿੱਥੇ ਆ?
ਵੇ ਇੱਧਰ ਬਾਗੀ ਉਹ ਕਿਸੇ ਦੇ ਭੌਂਕਦੀ ਫਿਰਦੀ ਐ।
ਉਹ ਯਾਰ, ਮੈਨੂੰ ਰੋਟੀ ਲਿਆ ਦਿਓ ਫਿਰ, ਮੈਂ ਤਿਆਰ ਹੋ ਕੇ ਕਾਲਜ ਵੀ ਜਾਣਾ ਗਾ।
ਚੜ ਜਾਂਦੀ ਐ।
ਰੋਟੀ ਲਿਆ ਕੇ ਦਿਓ ਫਿਰ ਮੈਨੂੰ ਹੁਣ।
ਬੋਲ ਮਾਰਦੇ ਮਨਦੀਪ ਨੂੰ।
ਭਾਬੀ, ਭਾਬੀ, ਰੋਟੀ ਲਿਆ ਕੇ ਦਿਓ।
क्या है? क्यों बुला रहे हो? क्या चाहिए?
ਮੰਮੀ ਗਈ ਹੋਈ ਹੈਗੀ, ਰੋਟੀ ਲਿਆ ਦਿਓ ਮੁਝਕੋ।
मुझसे नहीं लाकर दी जाती, अपनी आप ही उठाओ और खा लो।
रोटी लिया दो मुझे, मैं कॉलेज भी जाना है, मम्मी घर पर नहीं है।
अब मैं लाके दे देती हूँ। मैंने इतनी पढ़ाई ना आप लोगों की सेवा के लिए नहीं की है कि खाना ला दो, खाना ला दो। अब मैं ला देती हूँ, इसके बाद अपनी मम्मी से बोलना, ठीक है? मैंने इतनी पढ़ाई आपके लिए नहीं की है।
ਵੇ ਕੀ ਕਰ ਗਈ ਵੇ ਤਾਰੇ ਮਾਰੇ ਜੇ ਇਹ ਹੈ? ਤੂੰ ਵੀ ਉਹਦੇ ਨੂੰ ਭੌਂਕਣ ਲੱਗ ਗਿਆ ਹੈ। ਇਹ ਕੋਈ ਗੱਲ ਹੈਗੀ ਐ? ਕੋਈ ਗ- ਸਮਝ ਦੇ ਕੇ ਗਈ ਆ ਗੱਲ ਦੀ ਵੀ ਕੀ ਕਹਿਣਾ, ਕੀ ਕਰਨਾ ਹੈ?
ਜਿਵੇਂ ਉਹ ਬੋਲ ਕੇ ਗਈ ਆ, ਉਵੇਂ ਹੀ ਮੈਨੂੰ ਬੋਲਣਾ ਪਿਆ ਕਰੂਗਾ ਹੁਣ। ਤੁਹਾਡੀ ਸੇਵਾ ਤਾਂ ਕਰੀ ਖੜੀ ਆ ਇਹ। ਇਹ ਕੋਈ ਨਹੀਂ ਰੋਟੀਆਂ ਦਿੰਦੀ, ਰੋਟੀਆਂ ਰੋਟੀਆਂ ਨਹੀਂ ਮਿਲਦੀਆਂ ਹੁਣ ਤੁਹਾਨੂੰ।
क्या बोल रहे थे अभी आप? एक तो आपको खाना ला के दो, ऊपर से आप ऐसे बोल रहे हो। बता दूंगी मैं इनको, मैंने इतनी पढ़ाई आपके लिए नहीं की है। जो आप बोल रहे थे ना, मुझे सब समझ में आ गया। अभी मैं इनको बता दूंगी कि आप ऐसे बोलते हो पीछे से।
ਅਬੇ ਤੈਨੂੰ ਫੇਰ ਕੁਛ ਕਹੇਗੀ ਹੈ? ਕੀ ਕਹਿ ਕੇ ਗਈ ਹੈ ਤੈਨੂੰ ਇਹ ਪੰਜ ਤਿੰਨ ਜੇ?
ਕਹਿਣਾ ਕੀ ਸੀ, ਕਹਿੰਦੀ ਬਾਈ ਨੂੰ ਦੱਸੂਗੀ ਵੀ ਮੈਥੋਂ ਕੰਮ ਕਰਾਉਂਦੇ ਨੇ। ਕਹਿੰਦੀ ਮੈਂ ਪੜ੍ਹੀ ਲਿਖੀ ਆ, ਮੈਂ ਤੁਹਾਡੇ ਆਹ ਰੋਟੀਆਂ ਫੜਾਉਣ ਵਾਸਤੇ ਨਹੀਂ ਆਈ ਉਰੇ।
ਇਹ ਤਾਂ ਵੀਰਾ ਮੈਨੂੰ ਕਰਨੇ ਪੈਣਗੇ ਫੋਨ ਫਾਨ ਮੁੰਡੇ ਨੂੰ। ਇਹ ਤਾਂ ਕੀ ਨਹੀਂ ਕੰਮ ਕਰਦੀ, ਇਹ ਤਾਂ ਵੱਡੇ ਕਰਨੇ ਪੈਣਗੇ ਇਹਨੂੰ ਤਾਂ। ਹੈ ਇਹ ਕਿਵੇਂ ਨਹੀਂ ਫੜਾਉਂਦੀ ਰੋਟੀਆਂ, ਕਿਵੇਂ ਨਹੀਂ ਕੰਮ ਕਰਦੀ, ਇਹ ਕਰਨੇ ਪੈਣਗੇ। ਇੱਕ ਤਾਂ ਮੈਨੂੰ ਇਹਦੀ ਸਮਝ ਨਹੀਂ ਆਉਂਦੀ, ਨਹੀਂ ਲਾਤਾ ਇਹਨੂੰ ਮੈਂ ਉਹਦੀ ਦੇਵਾਂ।
ਹੂੰ।
ਹੈ ਕੋਈ ਨਹੀਂ, ਇਹਦੇ ਨਾਲ ਮੈਂ ਕਰਦੀ ਆ ਹਿਸਾਬ ਕਿਤਾਬ। ਇਹ ਕੰਮ ਕੀ ਨਹੀਂ ਕਰਦੀ ਹੈਗੀ? ਸਾਰੇ ਪਿੰਡ ਤੋਂ ਇਹ ਲੈਦਾ ਆਈ ਹੈਗੀ।
ਹਿਸਾਬ ਚ ਤਾਂ ਕਰਨੀ ਬੂ, ਐ ਨਹੀਂ ਲੋਟ ਆਉਂਦਾ ਕੰਮ ਫਿਰ।
ਵੀ ਸਾਰੇ ਪਿੰਡ 'ਚ ਇੰਨਾ ਕੁਛ ਇਹ ਗਾਹ ਪਾ ਛੱਡੇਗਾ, ਕੋਈ ਰੋਟੀ ਫੜਾਉਣ ਦੀ ਮਾਰੇ ਨੇ ਵਿਆਹੀ ਹੈ ਇਹ?
ਹਾਂ।
ਪਕਾਉਣ ਦੇ ਮਾਰੇ ਨੇ ਵਿਆਹੀ ਹੈ, ਹੋਰ ਕੀ ਹੈ ਉਹ ਹੈ?
ਸਾਰੀਆਂ ਬੁੜੀਆਂ ਹੀ ਕੰਮ ਕਰਦੀਆਂ ਹੁੰਦੀਆਂ ਨੇਗੀਆਂ।
ਕਿੱਧਰੋਂ ਆ ਗਈ ਇਹ?
ਅਕੇ ਮੈਂ ਪੜ੍ਹੀ ਲਿਖੀ ਹੈਗੀ, ਪੜ੍ਹੀ ਲਿਖੀ ਹੋਈ ਆਪਦੇ ਘਰੇ ਹੋਏਗੀ, ਕੰਮ ਤਾਂ ਕਰਨੀ ਪੈਣਗੇ।
ਪੜ੍ਹੇ ਲਿਖੇ ਕੰਮ ਕੀ ਕਰਦੇ ਨਹੀਂਗੇ?
ਹਾਂ।
ਨਾ ਆਉਂਦੀ ਤੈਨੂੰ ਪਤਾ ਨਹੀਂ ਵੀ ਉਹਦੇ ਘਰੇ ਕੰਮ ਨੇਗੇ, ਦੋ ਸੱਸਾਂ ਨੇ ਸਾਹਮਣੀਆਂ ਪੈਣਗੀਆਂ।
ਹੂੰ।
ਆਮ ਤੀਜੇ ਨੇ ਆਪਦੇ ਆਪ ਵਿਆਹ ਕਰਾਏ ਦੇ ਚਮਾ ਲਈ ਹੈ, ਆਪ ਤਾਂ ਬਾਹਰ ਨੂੰ ਛਿੜ ਜਾਂਦਾ ਹੈ, ਇੱਥੇ ਸਾਡੀ ਜਾਨ ਨੂੰ ਸਿਆਪਾ ਕਰਕੇ ਵਗ ਗਿਆ ਆ। ਤੂੰ ਨਾ ਇਹੋ ਜਿਹੇ ਪੰਗਿਆਂ 'ਚ ਵੜ ਜੀ ਕਿਤੇ ਤੇ ਤੂੰ ਵੜ ਜਾਏਗਾ ਇੱਥੇ, ਅਮ, ਇਹਨਾਂ ਨਾਲ ਕੱਟਣਾ ਬਹੁਤ ਔਖਾ ਹੋ ਜਾਊਗਾ।
ਮੈਂ ਕੋਈ ਨਹੀਂ ਇਹੋ ਜਿਹਾ ਕੁਛ ਕਰਦਾਗਾ, ਆਪਾਂ ਤਾਂ ਇੱਕ ਹੀ ਨਹੀਂ ਲੋਟ ਆਉਂਦੀ ਇਹੋ ਜੀ ਤਾਂ। ਤੁਹਾਨੂੰ ਸਮਝ ਆ ਜਾ ਕਰੂਗੀ ਜੇ ਮੈਂ ਨਾ ਹੋਵਾਂ ਘਰੇ। ਇਹ ਤਾਂ ਤਾਂ ਹਜੇ ਮਾੜਾ ਮੋਟਾ ਮੈਂ ਸਮਝਾ ਦਿੰਦਾ ਵੀ ਹਾਂ ਭਾਈ ਕੀ ਕਹਿੰਦੀ ਹੈਗੀ, ਫੇਰ ਗੱਲ ਪੱਲੇ ਪੈਂਦੀ ਆ ਸਾਰੇ ਟੱਬਰ ਨੂੰ। ਪਹਿਲਾਂ ਮੈਨੂੰ ਸਮਝਾਉਣਾ ਪੈਂਦਾ ਹੈਗਾ।
ਇਹੀ ਜੀ ਲਿਆ ਕੇ ਮੱਥੇ ਮਾਰੀ ਹੈ, ਲੋਕ ਕੀ ਕਹਿਣਗੇ, ਇੰਨਾ ਉੱਚੂ ਬੋਲਦੀ ਐ, ਅਹ ਤਮੀਜ਼ ਨਾਲ ਨਹੀਂ ਬੋਲਦੀ, ਨਾ ਬੋਲਣ ਦਾ ਪਤਾ ਹੈਗਾ, ਖੁੱਲਾ ਚੱਲਦੀ ਐ, ਜਿਵੇਂ ਚੱਲੀ ਜਾਂਦੀ ਐ ਚੱਲੀ ਜਾਂਦੀ ਐ, ਕੋਈ ਡਰ ਨਹੀਂ ਕਿਸੇ ਦਾ, ਭਾਉ ਨਹੀਂ ਲੈਣਾ ਨਹੀਂ ਦੇਣਾ ਨਹੀਂ।
ਆਉਂਦੀ ਐ ਤੜਕੀ ਵਗ ਜਾਂਦੀ ਐ। ਆ ਰੋਟੀ ਦਾ ਖਵਾ ਦਿਆ ਕਰ ਜਵਾਕ ਨੂੰ, ਸਕੂਲ ਜਾਣਾ ਹੁੰਦਾ ਹੈ। ਹੈ ਤੈਨੂੰ ਕੌਲਾਂ ਦੀ ਰਹਿੰਦੀ ਐ ਸਾਰਾ ਦਿਨ। ਤੜਕੇ ਤਾਂ ਨਹੀਂ ਜਾਂਦੇ ਹੁੰਦੇ, ਨੂੰਹਾਂ ਧੀਆਂ ਤੜਕੀ ਫਿਰਦੀਆਂ ਹੁੰਦੀਆਂ ਨੇ, ਤੂੰ ਤੜਕੀ ਚੱਲ ਪੈਣੀ ਐ।
ਕੀ ਹੋ ਗਿਆ ਬੇਬੇ? ਹੈ?
ਨਾ ਬੋਲਣਾ ਕੀ ਸੀਗਾ, ਅੱਜ ਜਵਾਕ ਨੂੰ ਤਾਂ ਕਾਲਜ ਜਾਣਾ ਸੀਗਾ, ਉਹ ਰੋਟੀ ਨਹੀਂ ਫੜਾਉਂਦੀ ਤੇ ਤਾਰੇ ਮਾਰੇ ਕਰਦੀ ਤੁਰੀ ਫਿਰਦੀ ਸੀਗੀ ਉਹ ਤੇਰੀ ਸਹੇੜ। ਰੋਟੀ ਕੌਣ ਫੜਾਵੇ, ਮੈਂ ਉੱਠ ਕੇ ਫੜਾਵਾਂ? ਹੈ ਤੂੰ ਬਾਗੀ ਬਾਹਰ ਨੂੰ।
ਮੈਂ ਤਾਂ ਕਮਾਂਡੀਆਂ ਤੇ ਗਈ ਸੀਗੀ, ਤੂੰ ਮੇਰੇ ਹੁੰਦੇ ਰੋਟੀ ਮੰਗ ਲੈ ਤਾਂ ਪਿੱਛੋਂ ਰੋਟੀਆਂ ਮੰਗਣ ਬਹਿ ਜਾਣਾਗਾ।
ਮੈਂ ਤੜਕੀ ਕਿੱਥੋਂ ਰੋਟੀ ਖਾਂ? ਜੇ ਤੂੰ ਘਰੇ ਹੋਵੇਂ ਮੈਂ ਉਹ ਤੋਂ ਕੋ ਰੋਟੀ ਮੰਗਾਂ, ਉਹ ਸੌ ਕੁਛ ਸੁਣਾ ਕੇ ਗਈ ਹੈਗੀ। ਕਹਿੰਦੀ ਹਾਂ ਹਾਂ, ਕਹਿੰਦੀ ਮੈਂ ਪੜ੍ਹੀ ਲਿਖੀ ਹਾਂ, ਕਹਿੰਦੀ ਮੈਂ ਤੁਹਾਡੇ ਕੰਮਾਂ ਵਾਸਤੇ ਨਹੀਂ ਆਈ, ਕਹਿੰਦੀ ਉਰੇ, ਕਹਿੰਦੀ ਮੈਂ ਤੁਹਾਡੇ ਕੰਮ ਕਰਦੀ ਨਹੀਂ ਹੈਗੀ, ਕਹਿੰਦੀ ਅੱਗੇ ਤੋਂ ਆਪੀ ਰੋਟੀ ਖਾਇਆ ਕਰੋ, ਤੂੰ ਘਰੇ ਖੜ ਜਾ ਕਰ।
ਐਨੀ ਤਾਂ ਨਹੀਂ ਮਾੜੀ, ਜੇ ਮਿੱਠ ਤੇ ਨਾ ਰੋਟੀ ਮੰਗੋ ਉਹ ਫੜਾ ਦੇ। ਤੁਸੀਂ ਤਾਂ ਬਾਹਲੀ ਮਾੜੀ ਬਣਾ ਰੱਖੀ ਮੇਰੀ ਨੂੰ।
ਨਾ ਕੱਲੀ ਪੜ੍ਹਾਈ ਨੂੰ ਚੱਕ ਕੇ ਸਿਰ ਤੇ ਤੁਰੀ ਫਿਰਦੀ ਰਹਿ, ਰੋਟੀ ਤਾਂ ਕਿਸੇ ਨੂੰ ਫੜਾ ਨਹੀਂ ਸਕਦੀ। ਮੈਂ ਤਾਂ ਤੜਕੀ ਝੁੱਸ ਲੈਣੀ ਆ ਦੋ ਰੋਟੀਆਂ। ਅੱਜ ਮੈਂ ਆਇਆ ਸੀਗਾ ਰੋਟੀ ਮੰਗਦਾ ਸੀ, ਰੋਟੀ ਵਿੱਚੇ ਤਾਤੇ ਵਾਤੇ ਬਹੁਤ ਕੁਛ ਕਰਕੇ ਗਈ ਐ।
ਪਾਲਾ ਮੈਂ ਤਾਂ ਖਾ ਲਈ ਰੋਟੀ, ਤੜਕੀ ਕਲੇਸ਼ ਪਾ ਲੈਂਦੇ ਨੇਗੇ।
ਖਾ ਲਈ। ਉਹੀ ਤੁਸੀਂ ਤਾਂ ਬਾਹਲਾ ਬੋਲਦੇ ਹੋਗੇ।
ਹੁਣ ਇਹ ਪੱਖ ਕਰਾਉਂਦੀ ਐ ਇਹ ਉਹਦਾ ਪੱਖ ਕਰਾਉਂਦੀ ਐ, ਹਜੇ ਨੂੰਹ ਦਾ ਪੱਖ ਕਰਾਉਂਦੀ ਐ।
ਪੱਖ ਤਾਂ ਕਰਾਉਣੀ ਆ।
ਅੱਧੀ ਰੋਟੀ ਖਾਧੀ, ਅੱਧੀ ਖਾਧੀ ਨਹੀਂ।
ਲੈ ਭੂਆ ਤਾਂ ਆ ਬੈਠੀ ਹੈ ਕੁੜੀ।
ਮੇਰੇ ਤਾਂ ਕੋਲ ਭਤੀਜੀ ਆਉਂਦੀ ਐ। ਅੱਜ ਕਿੱਧਰੋਂ ਦਿਨ ਚੜ ਗਿਆ ਹੈ? ਅੱਜ ਤਾਂ ਬਾਹਲਾ ਹੀ ਚੰਗਾ ਦਿਨ ਚੜਿਆ ਕੁੜੇ, ਮੇਰੀ ਭਤੀਜੀ ਆਉਂਦੀ ਐ ਲੈ।
ਹੈ ਤੂੰ ਤਾਂ ਵਧੀਆ ਮਿਲ ਗਈ। ਹੋਰ ਭੂਆ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਹੋ ਠੀਕ ਹੋ?
ਹਾਂ ਠੀਕ ਠਾਕ ਭੂਆ। ਮੈਂ ਕੁਰਸੀ ਲਿਆਵਾਂ। ਹੋਰ ਭੂਆ ਠੀਕ ਹੈ ਰਹਿੰਦੇ ਹੋ?
ਉਹ ਆਉਂਦੀ ਐ, ਤੈਨੂੰ ਫੇਰ ਦੱਸੂ।
ਸਤਿ ਸ੍ਰੀ ਅਕਾਲ ਭੈਣੇ।
ਸਤਿ ਸ੍ਰੀ ਅਕਾਲ।
ਹੋਰ ਠੀਕ ਹੋ?
ਹਾਂ ਠੀਕ ਠਾਕ ਭਾਬੀ, ਤੁਸੀਂ ਦੱਸੋ ਠੀਕ ਹੋ?
ਵਧੀਆ ਵਧੀਆ। ਹੋਰ ਆਪਣੇ ਸਾਰੇ ਘਰੇ ਠੀਕ ਠਾਕ ਨੇ?
ਹਾਂ ਆਪਣੇ ਠੀਕ ਠਾਕ ਨੇ। ਆਪਣਾ ਪਰਿਵਾਰ ਠੀਕ ਹੈ ਸਾਰਾ?
ਹਾਂ ਵਧੀਆ, ਸਾਰੇ ਠੀਕ ਠਾਕ। ਤੈਂ ਫੋਨ ਫਾਨ ਲਾਈ ਨੀਗਾ ਵੀ ਮੈਂ ਆਉਣਾਗਾ।
ਮੈਂ ਤਾਂ ਆਖਿਆ ਭਾਬੀ ਸਿਆਲ ਤੋਂ ਪਹਿਲਾਂ ਪਹਿਲਾਂ ਭੂਆ ਦਾ ਪਤਾ ਲੈ ਆਵਾਂ।
ਅੱਛਾ।
ਹੋਰ ਮੈਂ ਕਿਹਾ ਫੇਰ ਬਾਹਲੀ ਠੰਡ ਜੀ ਹੋ ਜੂਗੀ, ਫਿਰ ਜਾਇਆ ਨਹੀਂ ਜਾਣਾ ਮੈਥੋਂ।
ਚੱਲ ਵਧੀਆ ਹੋਇਆ ਆ ਕੇ ਮਿਲ ਕੇ।
ਹੋਰ।
ਚੱਲ ਠੀਕ ਆ, ਮੈਂ ਚਾਹ ਪਾਣੀ ਦਾ ਕਰਦੀ ਹਾਂ।
ਉਹ ਪਤਾ ਨਹੀਂ ਕੀ ਕਰੀ ਜਾਂਦੇ ਧਾਰੇ ਮਾਰੇ ਹੈ, ਉਹਦਾ ਪੱਖ ਲੈਂਦੀ ਐ। ਹੈ ਉਹ ਆਈ ਨਹੀਂ ਪਤਾ ਬਈ ਰਾਣੀ ਐ ਕਿ ਕੌਣ ਐ ਕੌਣ ਨਾ, ਮੈਨੂੰ ਤਾਂ ਉਹਦੀ ਸਮਝ ਨਹੀਂ ਆਉਂਦੀ ਭੋਰੇ ਹੀ। ਰੋਟੀ ਫੜਾਉਂਦੇ ਤਾਂ ਕਲੇਸ਼, ਚਾਹ ਫੜਾਉਂਦੇ ਤਾਂ ਕਲੇਸ਼, ਪਾਣੀ ਫੜਾਉਂਦੇ ਤਾਂ ਕਲੇਸ਼, ਕਲੇਸ਼ ਤੇ ਰੱਖਦੀ ਐ ਸਾਰਾ ਦਿਨ ਗੱਲ, ਉਹਦਾ ਪੱਖ ਕਰਾਊਗੀ। ਹੁਣ ਮੈਂ ਦੱਸ ਕੀ ਕਰਾਂ?
ਭੂਆ ਇਹ ਪੱਖ ਕਰਾਉਂਦੀ ਹੈਗੀ?
ਵਾਧੂ।
ਲੈ ਲੈ ਕੁੜੇ, ਐ ਪੱਖ ਕਰਾਉਂਦੀ ਹੈ ਉਹਦਾ ਹੈ?
ਪੁੱਛਣਾ।
ਲੈ ਦੇਖ ਲੈ ਬਈ, ਇਹ ਰਾਣੀ ਦਾ ਪੱਖ ਕਰਾਉਂਦੀ ਹੈ।
ਵਾਧੂ ਕਰਾਉਂਦੀ ਐ।
ਲੈ ਇਹ ਇਹਨੇ ਇਹਨੇ ਨੀ ਸਮਝਾਉਣਾ ਸੀਗਾ ਉਹਨੂੰ ਵੀ ਤੂੰ ਐ ਨਾ ਕਰਿਆ ਕਰ, ਵੀ ਰੋਟੀ ਰੂਟੀ ਤਾਂ ਫੜਾਉਣੀ ਹੀ ਪਊਗੀ ਹੁਣ ਇਹਨਾਂ ਨੂੰ, ਪਰਿਵਾਰ ਨੂੰ ਸਾਰਿਆਂ ਨੂੰ ਸਾਹਮਣੇ ਹੀ ਪਊਗਾ।
ਉਹ ਮੈਂ ਇਸ ਵਰਗੀ ਤਾਂ ਆਪ ਹੋ ਰਹੀ ਆ, ਉੱਠਿਆ ਤਾਂ ਆਪ ਤੋਂ ਨਹੀਂ ਜਾਂਦਾ ਹੈਗਾ ਨਾ ਉਹਨੂੰ ਕਹੇ। ਪੜ੍ਹਾਈ ਪੜ੍ਹਾਈ ਚੱਕੀ ਰੱਖਦੇ ਨੇ ਸਿਰ ਤੇ ਸੱਸ ਨੂੰ। ਹਾਂ, ਪੜ੍ਹਾਈ ਪੜ੍ਹਾਈ, ਲੈ ਦੱਸ ਪੜ੍ਹਾਈ ਕੀ ਖਾ ਲਾਂਗੇ? ਪੜ੍ਹਾਈ ਤਾਂ ਨਹੀਂ ਖਾਣੀ ਹੈਗੀ, ਕਰਨਾ ਤਾਂ ਕੰਮ ਹੈ। ਹੈ ਰੋਟੀ ਵੀ ਫੜਾਉਣੀ, ਚਾਹ ਵੀ ਫੜਾਉਣੀ, ਆਪ ਉੱਠਦੀ ਆ ਕਿ ਵੀ ਗੋਡਿਆਂ ਨੂੰ ਹੱਥ ਲਾ ਲਾ ਕੇ ਫਿਰ।
ਹੈ ਭੂਆ, ਉਹ ਬਾਹਰ ਹੀ ਨਹੀਂ ਆਈ ਹੈਗੀ, ਅੰਦਰ ਹੀ ਕੀ ਕਰਦੇ, ਸੁੱਤੀ ਸਾਤੀ ਪਈ ਹੈ? ਐ ਤਾਂ ਪਤਾ ਲੱਗਦੀ ਹੈ ਵੀ ਬਾਹਰ ਕੋਈ ਆਇਆ ਹੋਇਆ ਹੈਗਾ, ਪਰ ਅਹ, ਕਿੰਨਾ ਉੱਚੇ ਉੱਚੇ ਗੱਲਾਂ ਮਾਰੀ ਜਾਂਦੇ ਹੈਗੇ, ਤੇ ਉਹਨੂੰ ਪਤਾ ਹੀ ਨਹੀਂ ਲੱਗਦਾ ਹੈ ਕੁਛ।
ਮੈਂ ਸ਼ਿੰਦਰੇ ਸਾਦੀ ਆ ਉਹਨੂੰ ਬਲਜੀਤ ਨੂੰ। ਨੀ ਬਲਜੀਤ, ਆ ਇਹਨੂੰ ਠਾ ਕੇ ਲਿਆ ਮਨਦੀਪ ਨੂੰ।
ਬੁਲਾਉਣੀ ਆ ਮੈਂ। ਮਨਦੀਪ, ਮਨਦੀਪ।
हाँ जी मम्मी जी।
ਉਹ ਤੁਹਾਡੀ ਭੂਆ ਆਈ ਹੈਗੀ, ਮਾੜੀ ਜਿਹੀ ਉਹਨਾਂ ਨੂੰ ਮਿਲ ਲਓ, ਰਿਸ਼ਤੇਦਾਰ ਆ ਰਹੇ ਨੇ ਆਪਣੇ।
मम्मी जी ना आपको पता है माँ जी कैसे बोलती हैं ना, वो मेरी ना इंसल्ट कर देती हैं।
ਨਹੀਂ, ਆਈ ਕੁਛ ਨਹੀਂ ਕਹਿੰਦੀ ਕਿ ਚੱਲ ਮਿਲਣਾ ਤਾਂ ਹੱਕ ਹੀ ਬਣਦਾ ਗਾ।
नहीं, वो बोलती हैं मुझे समझ में नहीं आता है, ऐसे बोलती है, ऐसे बोलती है ना, मेरे ना इसीलिए ना मन नहीं करता, मैं इसीलिए कमरे में बैठना पसंद करती हूँ, मेरा नहीं मन करता उनसे मिलने का।
ਚੱਲ ਕੇਰਾਂ ਮਿਲ ਲਾ।
फिर बोलेंगी ना, फिर आप बोलोगे कि आप ऐसा बोल दिया।
ਨਹੀਂ, ਕੁਛ ਨਹੀਂ ਬੋਲਦੀ ਗੀ।
आपके कहने पे चलती हूँ मैं, माँ जी कुछ बोले ना, ठीक है?
ਨਹੀਂ, ਕੁਛ ਨਹੀਂ ਬੋਲਦੀ, ਆ ਜਾਓ ਤੁਸੀਂ।
ठीक है।
ਆ ਜਾਓ।
ये भुआ जी। नमस्ते।
ਬਸ।
हेलो।
ਚਾਹ ਪਾਣੀ ਲਿਆ?
ਲਿਆ।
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 ਆ ਦੇਖ ਲਈ, ਖੜੀ ਕਿਤੇ ਵੀ ਆਏ ਗਏ ਦੀ ਕੀ ਇੱਜ਼ਤ ਕਰਦੇ ਨੇ, ਮਾਨ ਕਰਦੇ ਨੇ, ਬਹਿੰਦੇ ਨੇ ਕੋਲੇ ਜਾਂ ਖੜਦੇ ਨੇ, ਦੇਖ ਲਈ, ਲੱਗ ਗਿਆ ਪਤਾ ਹੁਣ?
ਨਾ ਭੂਆ, ਮੈਨੂੰ ਐ ਭਈਆ ਰਾਣੀ ਜੀ ਤਾਂ ਲੱਗਦੀ ਨਹੀਂ ਹੈਗੀ, ਤੇ ਮੈਨੂੰ ਤਾਂ ਉਹ ਵਧੀਆ ਲੱਗੀ ਵੀ ਦਿੱਲੀ ਦੀ ਹੋਣੀ ਇਹ, ਤਾਂ ਕਰਕੇ ਉਧਰ ਹਿੰਦੀ ਵਾਲਾ ਬੋਲਦੇ ਨੇਗੇ, ਤੈਨੂੰ ਸਮਝ ਨਹੀਂ ਆਈ ਤਾਂ ਹੀ ਤੂੰ ਐ ਜੇ ਕਹਿਣ ਲੱਗ ਗਈ। ਮੈਨੂੰ ਤਾਂ ਵਧੀਆ ਲੱਗੀ।
ਇਹ ਤਾਂ ਜਦ ਤੂੰ ਬੋਲਦੀ ਸੁਣੀ, ਬੋਲਦੀ ਨਹੀਂ ਹਜੇ। ਜੇ ਬੋਲਦੀ ਸੁਣੇ ਨਾ ਤੈਨੂੰ ਪਤਾ ਲੱਗ ਜੇ ਆਪੀ ਵੀ ਕੌਣ ਹੈ। ਹੈਂ, ਇੱਜ਼ਤ ਮਾਨ ਕਰਦੀ ਹੈ, ਖੜਦੀ ਹੈ, ਬਹਿੰਦੀ ਹੈ, ਕੋਈ ਚਾਹ ਰੋਟੀ ਦਾ ਕਿਸੇ ਦਾ ਨਾਂ ਲੈਂਦੀ ਹੈ, ਅਮ, ਕੋਈ ਹੋਰ ਬੁਲਾਉਂਦੀ ਹੈ, ਚਲਾਉਂਦੀ ਹੈ ਕਿਸੇ ਨੂੰ? ਖੜਦੀ ਨਹੀਂ, ਬਹਿੰਦੀ ਨਹੀਂ ਕਿਸੇ ਕੋਲੇ, ਲੈਣਾ ਨਹੀਂ ਦੇਣਾ ਨਹੀਂ। ਬਾਕੀ ਹਜੇ ਤੂੰ ਦੋ ਚਾਰ ਦਿਨ ਜੇ ਰਹੇ ਨਾ, ਫੇਰ ਤੈਨੂੰ ਪਤਾ ਲੱਗੇ ਵੀ ਕਹੀ ਜੀ ਇਹ ਕਹੀ ਜੀ ਨਾ। ਆ ਫੋਨ ਆ ਗਿਆ, ਭੱਜ ਗਈ ਨਾ ਅੰਦਰ।
ਬਸ ਅੰਦਰ ਹੀ ਰਹਿੰਦੀ ਹੈ, ਅੰਦਰ ਹੀ ਰਹਿੰਦੀ ਹੈ, ਕੋਈ ਰੋਟੀ ਪਾਣੀ ਕਿਸੇ ਦਾ ਮਾਨ ਆਦਰ ਜਮੀ ਨਹੀਂ ਕਰਦੀ ਹੈਗੀ।
ਉਹ ਗੱਲ ਤਾਂ ਤੇਰੀ ਵੀ ਠੀਕ ਹੈ। ਹੈ ਮੈਨੂੰ ਤਾਂ ਹੁਣ ਦੋ ਮਿੰਟਾਂ 'ਚ ਕੀ ਪਤਾ ਲੱਗੇ ਵੀ ਕਹੀ ਜੀ ਹੈ, ਹਨਾ? ਵੀ ਜੇ ਜੇ ਤਾਂ ਰਹਿ ਕੇ ਪਤਾ ਲੱਗਦਾ ਹੈਗਾ, ਹੁਣ ਰਹਿ ਮੈਂ ਸਕਦੀ ਨਹੀਂ ਭੂਆ, ਮੈਂ ਕੱਪੜਾ ਲੀੜਾ ਵੀ ਨਹੀਂ ਲੈ ਕੇ ਆਈ ਹੈਗੀ ਆਪਦਾ।
ਤੂੰ ਰਹਿ ਕੇ ਦੇਖ, ਕੱਪੜੇ ਲੀੜੇ ਦੀ ਕੋਈ ਗੱਲ ਨਹੀਂ, ਕੱਪੜਾ ਲੀੜਾ ਤਾਂ ਇੱਥੋਂ ਹੀ ਬਥੇਰਾ ਇਹਦੇ ਪਾ ਲਈ, ਬਥੇਰੇ ਸੂਟ ਪਏ ਨੇਗੇ। ਪਰ ਇਹਦੀ ਹੱਥ ਐ ਤੈਨੂੰ ਪਤਾ ਲੱਗ ਜੂ ਵੀ ਕੀ ਹਿਸਾਬ ਕਿਤਾਬ ਚੱਲਦਾ ਇਹਦਾ, ਕੀ ਕਰਦੀਆਂ ਨੇਗੀਆਂ। ਉਹ ਸਰਦਨ ਉਹ ਫਿਰਦੀ ਰਹਿੰਦੀ ਐ ਚੱਕੀ ਵਰਗੀ।
ਭੂਆ ਫਿਰ ਮੈਂ ਰਹਿ ਜਾਣੀ ਆ, ਚੱਲ ਰਹਿ ਕੇ ਦੇਖ ਲੈਨੀ ਆ, ਹੈ ਫਿਰ ਤਾਂ ਮੈਂ ਦੇਖ ਲੂੰਗੀ ਵੀ ਤੇਰੀਆਂ ਗੱਲਾਂ ਸਹੀ ਨੇ ਕਿਵੇਂ ਨੇ, ਤੇ ਮੈਂ ਰਹਿ ਕੇ ਦੇਖ ਲੈਨੀ ਆ ਅੱਜ।
ਪਹਿਲਾਂ ਤਾਂ ਵੱਡੀ ਲਾਈ ਉਹਦੀ ਸੱਸ ਲਾਈ ਤੀ ਕੰਮ ਤੇ, ਮਸਾਂ ਧਾਰਾਂ ਡੋਕਿਆਂ ਕਢਾਉਣ ਕ ਮਸਾਂ ਧੰਦਿਆਂ ਤੇ ਲਾਈ ਤੀ, ਆਹ ਕਰ ਲੈ ਆਹ ਕਰ ਲੈ, ਪ੍ਰੈਸ ਨਹੀਂ ਕਰਨ ਜਾਣਦੀ ਤੀ ਇਹ ਜਿਹੜੀ ਗੱਲਾਂ ਮਾਰਦੀ ਐ। ਹੁਣ ਹੁਣ ਉਹਦੇ ਮੂਹਰੇ ਉਹ ਕਰਦੀ ਐ। ਇਹਨ ਲਾ ਤਾਂ ਮੈਂ ਇਹਨੂੰ ਲਵਾਂ ਗੱਲ ਕਰ ਵੀ ਮੈਨੂੰ ਉਹਦੀ ਸਮਝ ਨਹੀਂ ਆਉਂਦੀ ਹੈਗੀ, ਕਰਤਾ ਲਵਾਂ ਸਿੱਧੀ ਉਹਨੂੰ, ਸਮਝ ਨਹੀਂ ਆ ਰਹੀ ਮੈਨੂੰ ਵੀ ਉਹ ਕੀ ਕਰਦੇ ਤਾਤੇ ਵਾਤੇ ਜੀ। ਮੈਂ ਤਾਂ ਡਰਦੀ ਨਾ ਵੀਰਾ ਬਾਹਰ ਨਹੀਂ ਨਿਕਲਦੀ ਵੀ ਲੋਕ ਕੀ ਕਹਿਣਗੇ, ਕਿੱਧਰੋਂ ਬੋਕਸ ਹੇੜ ਲਿਆ।
ਭੂਆ ਚੁੱਪ ਕਰ, ਆ ਆਉਂਦੀ ਹੈ, ਚਾਹ ਲੈ ਕੇ ਆ ਗਈ।
ਲੈ ਚਾਹ ਪਾਣੀ।
ਆ ਦੇਖ ਲੈ, ਚਾਹ ਫੜਾ ਗਈ, ਨਾਲ ਕੁਛ ਹੈਗਾ? ਐ ਨਹੀਂ ਵੀ ਮਾਨ ਆਦਰ ਕਰਾਂ ਕੁੜੀ ਦਾ, ਵੀ ਕੁਛ ਨਾ ਕੁਛ ਨਾਲ ਲੈਵਾਂ, ਕੋਈ ਬਿਸਕੁਟ ਹੁੰਦੇ ਨੇ, ਕੋਈ ਮੱਠੀ ਹੁੰਦੀ ਹੈ, ਕੋਈ ਲੱਡੂ ਹੁੰਦਾ ਹੈ, ਕੋਈ ਚੀਜ਼ ਤਾਂ ਹੁੰਦੀ ਹੈ ਘਰੇ ਹੈ।
ਘਰੇ ਕੋਈ ਹੈ ਨਹੀਂ ਸੀਗਾ ਤੇ ਭੈਣ ਨੇ ਪਹਿਲਾਂ ਫੋਨ ਨਹੀਂ ਕਰਿਆ, ਨਹੀਂ ਮੰਗਾ ਕੇ ਰੱਖ ਲੈਂਦੀ।
ਨਾ ਹੋਰ ਹੋਰ ਹੈ ਨਹੀਂ ਕੁਛ, ਜਿਹੜਾ ਬਿਸਕੁਟ ਪਏ ਤੇ ਉਹ ਡੱਬੀ ਧਰ ਲੈਂਦੀ।
ਹੈ ਨਹੀਂ ਸੀਗੇ ਤੇ ਮਣੂ
ਨਾ ਉਹਨੂੰ ਠਾਂਦੀ, ਤੂੰ ਫਿਰਦੀ ਐ ਗੋਡੇ ਗਿੱਟੇ ਘੜੀਸਦੀ।
ਉਹ ਪਈ ਸੀਗੀ, ਮੈਂ ਕਿਹਾ ਚੱਲ ਕੋਈ ਨੀ।
ਬੰਸਰੀ ਵਰਗੀ ਐ ਉਹ, ਸਰਦਨ ਆਪ ਹੀ ਫਿਰਦੀ ਰਹਿਣੀ ਐ।
ਮੈਂ ਆਖਿਆ ਚੱਲ ਪਈ ਆ, ਪਈ ਰਹਿਣ ਦੇ।
ਪਈ ਰਹਿਣ ਦੇ, ਥਾਪੜ ਕੇ ਪਾ ਦਿਆ ਕਰ ਉਹਨੂੰ।
ਹੋਰ
ਕੱਪ ਮੇਰੇ ਆ ਫੜਾਇਆ ਵੀ ਲੈ ਚਾਹ ਪੀ ਕੇ ਪੈ ਜਾ।
ਚੱਲ ਭੂਆ ਤੂੰ ਵੀ ਬਾਹਲੀ ਤੱਤੀ ਨਾ ਹੋਇਆ ਕਰ।
ਤੱਤੀ ਨਾ ਵਾ, ਇਹ ਠ- ਠੰਡਾ ਹੋਣ ਵਾਲਾ ਕੰਮ ਐ। ਸਰਦਨ ਦੇਖੀ ਜਾਂਦੀ ਆ ਮੈਂ ਇਹਨਾਂ ਕਨੀ।
ਚੱਲ ਕੋਈ ਨਾ ਭੂਆ, ਰਾਮ ਰਾਮ ਕਰਿਆ ਕਰ ਤੂੰ।
ਕਿਤੇ ਮਾੜੀ ਚੰਗੀ ਤੈਨੂੰ ਕਹੀ ਆ?
ਮੈਨੂੰ ਕੀ ਪਤਾ ਲੱਗਦਾ ਹੈ ਵੀ ਕੀ ਕਹਿੰਦੀ ਐ, ਤਾਤੇ ਵਾਤੇ ਕਰਦੀ ਗਾਲਾਂ ਦਿੰਦੀ ਤੁਰੀ ਜਾਂਦੀ ਐ। ਮੈਨੂੰ ਕੀ ਪਤਾ ਵੀ ਗਾਲਾਂ ਦਿੰਦੀ ਐ, ਉਹ ਕੂੰ ਬੋਲਦੀ ਐ, ਮੈਨੂੰ ਕੋਈ ਸਮਝ ਨਹੀਂ ਆਉਂਦੀ ਉਹਦੀ।
ਮੈਂ ਤਾਂ ਦੇਖ ਭੈਣੇ ਬਹੁਤ ਬੇਬੇ ਨੂੰ ਸਮਝਾਉਂਦੀ ਹੈਗੀ, ਉਹ ਪੜ੍ਹੀ ਲਿਖੀ ਹੈਗੀ। ਹੁਣ ਮੈਨੂੰ ਤਾਂ ਮਾੜੀ ਮੋਟੀ ਸਮਝ ਆਉਂਦੀ ਹੈ, ਬੇਬੇ ਨੂੰ ਆਉਂਦੀ ਨੀ ਗੀ। ਇਹ ਉਹਨੂੰ ਪੁੱਠਾ ਬੋਲਦੀ ਹੈ, ਕਿਤੇ ਭਈਆ ਰਾਣੀ ਕਹਿੰਦੀ ਹੈ, ਕਿਤੇ ਕੁਛ ਕਹਿੰਦੀ ਹੈ, ਕਿਤੇ ਕੁਛ ਕਹਿੰਦੀ ਹੈ। ਫਿਰ ਪੜ੍ਹੇ ਲਿਖੇ ਤਾਂ ਹੀ ਬੋਲਦੇ ਹੁੰਦੇ ਨੇ ਨਾ।
ਭਾਬੀ ਇਕੱਲੀ ਪੜ੍ਹਾਈ ਵੀ ਨਹੀਂ ਕੰਮ ਕਰਦੀ, ਸਾਰਾ ਕੁਝ ਹੀ ਜ਼ਰੂਰੀ ਹੁੰਦਾ ਹੈ, ਕੰਮ ਧੰਦਾ ਵੀ ਜ਼ਰੂਰੀ ਹੈ, ਪੜ੍ਹਾਈ ਵੀ ਹੈ। ਚੱਲ ਪੜ੍ਹਾਈ ਵੀ ਹੈਗੀ ਹੈ, ਕੋਈ ਗੱਲ ਨਹੀਂ ਗੀ। ਹੈਂ ਤੁਸੀਂ ਉਹਨੂੰ ਕੰਮ ਧੰਦੇ ਲਾਇਆ ਕਰੋ, ਨਾਲੇ ਬੇਬੇ ਦੀ ਸੇਵਾ ਕਰੇ, ਨਾਲੇ ਸੋਡੀ ਕਰੇ, ਤੁਸੀਂ ਨਾ ਕੰਮ ਕਰਿਆ ਕਰੋ ਮੂਹਰੇ ਹੋ ਹੋ ਕੇ।
ਆਇਆ ਛਿੰਦਰੇ ਵੀ ਦੇਖੋ, ਉਹ ਪੜ੍ਹੀ ਲਿਖੀ ਆ, ਵੀ ਫਿਰ ਆਏ ਆ ਵੀ ਹੌਲੀ ਹੌਲੀ ਆਪਾਂ ਕੰਮ ਤੇ ਲਾ ਲਾਂਗੇ। ਬੇਬੇ ਤਾਂ ਉਹਦੇ ਉੱਤੇ ਬਾਹਲਾ ਖਿੱਚਦੀ ਹੈ। ਇਹਨੇ ਚੱਲਦੇ ਕੰਮ ਕਰੇ ਨੇ, ਦੇਖ ਹਨਾ, ਮੈਂ ਇਹਦੇ ਕਹੇ ਤੋਂ ਸਾਰੇ ਕੰਮ ਕਰਨ ਲੱਗ ਗਈ। ਵੀ ਹੌਲੀ ਹੌਲੀ ਆਪਾਂ ਉਹਨੂੰ ਕੰਮ ਤੇ ਲਾ ਲਾਂਗੇ, ਵੜਿਆ ਕੇ ਲਾ ਲਾਂਗੇ। ਪੜ੍ਹਿਆ ਲਿਖਿਆ ਵੀ ਫਿਰ ਜਵਾਕ ਦੇ ਕੋਰ ਹੀ ਹੈਗਾ। ਇਹ ਕਹਿੰਦੀ ਹੈ ਲੋਕ ਆਏ, ਲੋਕ ਆਏ, ਲੋਕਾਂ ਦੀ ਕਿਉਂ ਪਰਵਾਹ ਕਰੀਏ ਆਪਾਂ? ਲੈ ਫਿਰ ਮੈਂ ਰੋਟੀ ਪਾਣੀ ਬਣਾਉਣੀ ਆ, ਨਾਲੇ ਮਨਦੀਪ ਨੂੰ ਉਠਾਉਣੀ ਆ।
मम्मी, मुझे ना इनकी कॉल आई थी ना, मुझे बैंक में काम है, मैं बैंक जाके आती हूँ।
ਮਨਦੀਪ।
हाँ जी मम्मी।
ਕੱਲੀ ਜਾਂਦੀ ਆ?
अकेली जाऊंगी मम्मी।
ਫਿਰ ਮੈਂ ਵਗ ਚੱਲਦੀ ਆ।
आपको घर पे काम होगा, कोई बुआ जी आ रहे हैं, आप घर पे काम करो।
ਮਨੂ ਵਗ ਜੂਗਾ ਆਪਣਾ।
नहीं, मनु के साथ नहीं जाऊंगी। मनु के साथ क्यों जाऊंगी मैं? अकेली जाऊंगी मैं।
ਮੰਮੀ, ਆਹ ਭਾਬੀ ਕਿੱਧਰ ਗਈ ਆ ਇਕੱਲੀ?
ਇਹ ਬੈਂਕ 'ਚ ਗਈ ਆ।
ਤੂੰ ਨਾਲ ਵਗ ਮੰਮੀ ਨਾ।
ਮੈਨੂੰ ਕਹਿੰਦੀ ਮੈਂ ਤਾਂ ਕੱਲੀ ਜਾਊਂਗੀ। ਮੈਂ ਆਖਿਆ ਸੀ ਮਹਾਂ ਨਾਲੇ ਵੀ ਜਾਂ ਮਨੂ ਲੈ ਜਾ ਜਾਂ ਮੈਂ ਵਗ ਚੱਲਦੀ ਆ।
ਤੂੰ ਵਗ ਜਾਂਦੀ ਫਿਰ, ਤੂੰ ਐਡੀ ਗੱਲ ਸੀ।
ਉਹ ਕਹਿੰਦੀ ਮੈਂ ਜਾਂਦੀ ਹੈਗੀ, ਕਹਿੰਦੀ ਮੈਨੂੰ ਵੀ ਕੁਛ ਨਹੀਂ ਹੁੰਦਾ, ਤੂੰ ਘਰੇ ਕੰਮ ਕਰ ਲੈ, ਵੀ ਤੂੰ ਆਈ ਹੋਈ ਹੈ।
ਆ ਦੇਖ ਲੈ, ਹੁਣ ਲੱਗਿਆ ਪਤਾ? ਹੁਣ ਹੁਣ ਕੱਲੀ ਵਗ ਗਈ, ਮੈਨੂੰ ਸਕੂਟਰੀ ਤੇ ਬਿਠਾ ਕੇ ਲੈ ਜਾਂਦੀ ਮਗਰ। ਬੰਕ 'ਚ ਤਾਂ ਸੋਹਣੀ ਲੱਗਦੀ ਫਿਰ ਮੈਂ ਬੈਠੀ ਵੀ, ਹਾਂ ਬੁੜੀ ਨਾਲ ਆਈ ਐ, ਐ ਨੂੰ ਲੈ ਜਾਂਦੀ ਨਾਲ ਸੱਸ ਨੂੰ, ਚੰਗੀ ਲੱਗੂਗੀ। ਉੱਥੇ ਬੰਕ 'ਚ ਸਾਰਾ ਪਿੰਡ ਹੋਊਗਾ ਆਪਣਾ, ਦੇਖੀ ਸਹੀ ਉੱਥੇ ਇੱਜ਼ਤ ਬਣਦੀ।
ਉਹ ਗੱਲ ਤਾਂ ਸਹੀ ਹੈ ਵੀ ਲੈ ਹੁਣ ਕੱਲੀ ਬਾਗੀ ਹਨਾ, ਤੇ ਫਿਰ ਹੁਣ ਐ ਤੈਨੂੰ ਲੈ ਜਾਂਦੀ ਨਾਲ ਜਾਂ ਇਹਨੂੰ ਲੈ ਜਾਂਦੀ ਹੈ, ਉੱਥੇ ਇੰਨੇ ਲੋਕ ਹੋਣਗੇ, ਕੀ ਕਹਿਣਗੇ ਉਹ ਭਲਾ?
ਤਾਂ ਹੀ ਤਾਂ ਫਿਰ ਮੇਰੀ ਗੱਲ ਬੁਰੀ ਲੱਗਦੀ ਐ ਇਹਨਾਂ ਨੂੰ, ਦੋਨੇ ਸੱਸ ਨੂੰਹਾਂ ਨੂੰ। ਆ ਇਹ ਇਹ ਰੋਕਦੀ ਵੀ ਮੈਂ ਤਾਂ ਤੇਰੇ ਨਾਲ ਜਾਊਂ, ਮੈਨੂੰ ਕੰਮਾਂ ਦਾ ਟਿੱਕਾ ਨਹੀਂ ਹੈਗਾ। ਇਹਦਾ ਮਤਲਬ ਕੀ ਤੇ ਇਹਨੇ ਕੱਲੀ ਤੋਰੀ? ਇਹ ਜਲੂਸ ਕਢਾਈ ਜਾਂਦੇ ਘਰਾਂ 'ਚ, ਪਿੰਡ 'ਚ। ਹੁਣ ਕੱਲੀ ਜਾਂਦੀ ਸੋਹਣੀ ਲੱਗੂਗੀ?
ਚੱਲ ਫਿਰ ਹੁਣ ਬੱਸ ਕਰੋ, ਕਿਉਂ ਕਲੇਸ਼ ਕੀਤਾ ਗਾ?
ਚੱਲ ਆਰਾਮ ਜਾ ਕਰ ਲੋ, ਮੈਂ ਕਰ ਲਾ ਕੰਮ।
ਚੱਲ ਭੂਆ, ਤੂੰ ਆਰਾਮ ਕਰ ਲੈ ਹੁਣ, ਪੈ ਜਾ ਬਿੰਦ।
ਤੂੰ ਬਹਿ ਜਾ।
मन्नू, क्या कर रहे हो? फ्री हो आप? मुझे आपसे काम था।
क्या हुआ? क्या चाहिए आपको?
मार्केट जाओगे आप?
ਹੁਣ ਤਾਂ ਤੁਸੀਂ ਜਾ ਕੇ ਆਏ ਸੀਗੇ, ਹੁਣ ਕੀ ਕੰਮ ਆਗਾ? ਜੇ ਤਾਂ ਕੋਈ ਬ- ਜ਼ਰੂਰੀ ਕੰਮ ਆ ਫਿਰ ਤਾਂ ਮੈਂ ਵਗ ਜਾਣਾ।
मैंने ना आज मच्छी खाने का मन है, मुझे ना मच्छी ला के दोगे? चावल तो घर पे पड़े हैं।
ਹੈਂ, ਮੱਛੀ? ਘਰੇ ਪਹਿਲਾਂ ਘੱਟ ਕਲੇਸ਼ ਪੈਂਦਾ ਗਾ? ਅਤੇ ਗੋਲੀ ਮਾਰ ਦੂ ਬੇਬੇ, ਲੜਾਈ ਹੋ ਜੂਗੀ। ਮੱਛੀ ਮੁੱਛੀ ਦਾ ਨਾਂ ਨਾ ਲੈਂਦੀ ਉਰੇ ਭਾਬੀ।
हाँ, मच्छी। मैं भी ना अपने मनपसंद की ना खाना खा सकती हूँ यहाँ पे। शादी करके आई हूँ, कोई भाग के नहीं आई हूँ।
ਇੰਨੀ ਮਨਪਸੰਦ ਦੀ ਚੀਜ਼ ਖਾਣੀ ਹੈ, ਬੇਬੇ ਤੋਂ ਖਾ ਜਾ ਕੇ। ਬੇਬੇ ਫੜ ਕੇ ਲਈ ਆ ਸੱਚ ਟੋਬੇ ਚੋਂ ਮੱਛੀ ਲਈ ਆ ਤਾਜੀ, ਜਾ ਫੜ ਲਿਆ ਉਹ ਤੋਂ ਖਾ ਲਾ ਨਾਲੇ।
ठीक है, फिर मैं माँ जी से बोल देती हूँ, ठीक है?
ਓਹੋ, ਤਾਂ ਬੌਲੀ ਆ ਉਹ। ਰਹਿਣ ਦੇ, ਰਹਿਣ ਦੇ, ਬੇਬੇ ਕੋਲੇ ਕੋਈ ਮੱਛੀ ਨਹੀਂ ਹੈਗੀ। ਤੇ ਜਲੂਸ ਨਾ ਕਢਾ ਦੀ ਤੇ ਹੋਰ ਰੌਲਾ ਪਈ ਜੂਗਾ, ਬੇਬੇ ਕੋ ਮੈਥੋਂ ਮੱਛੀਆਂ ਮੰਗਦੀ ਹੋਈ।
ਮੈਂ ਲਿਆ ਦਿੰਦਾ, ਪਰ ਇੱਥੇ ਲੁਕੋ ਕੇ ਖਾਣੀ ਪਊਗੀ।
ठीक है, फिर आप ही ला दो, मैं पैसे ला के देती हूँ आपको।
ਬਸ ਹੈਗੇ ਨੇ ਪੈਸੇ ਮੇਰੇ ਕੋਲ, ਮੈਂ ਲਿਆ ਦਿੰਦਾ।
ठीक है, फिर मैं चावल बनाती हूँ, ठीक है, आप लेके आओ।
ਲੈ ਹੁਣ ਤਾਂ ਵੀਹ ਪੱਚੀ ਮਿੰਟ ਹੋ ਗਏ ਆਈ ਨੂੰ, ਹੁਣ ਤਾਂ ਦਾਲ ਪਾਣੀ ਦਾ ਕਰ ਲੈਂਦੀ, ਪਾਥਣ ਹੋਈ ਜਾਂਦਾ ਹੈ।
ਚੱਲ ਬੀਬੀ, ਉਹਨੂੰ ਬਹਿ ਜਾਂਦੇ, ਆਰਾਮ ਚ ਕਰ ਲਾਂਦੇ। ਹੁਣ ਤਾਂ ਆਈ ਆ ਉਹ, ਦਾਲ ਮੈਂ ਹੀ ਚੀਰਨੀ ਆ। ਚੱਲ ਮੈਂ ਬੈਠੀ ਬੈਠੀ ਚੀਰ ਲੈਣੀ ਆ, ਨਾਲੇ ਛਿੰਦਰ ਨਾਲ ਦੋ ਗੱਲਾਂ ਕਰ ਲਾਂਗੇ। ਮੈਂ ਤਾਂ ਚੱਕ ਲਈ।
ਨਹੀਂ ਭਾਬੀ, ਮਾੜਾ ਮੋਟਾ ਤੂੰ ਲਾਇਆ ਕਰ ਕੰਮ ਧੰਦੇ, ਐ ਨਾ ਤੂੰ ਜਮੀ ਉਹਨੂੰ ਉਹ ਕਰ, ਫਿਰ ਐਵੇਂ ਸਿਰ ਤੇ ਚੜ ਜਾਂਦੀਆਂ ਨੇ। ਤੂੰ ਹੀ ਨਾ ਮੂਹਰੇ ਮੂਹਰੇ ਤੁਰੀ ਫਿਰਿਆ ਕਰ ਕੰਮ ਕਰ।
ਫਿਰ ਕੀ ਕਰਾਂ ਹੁਣ, ਫਿਰ ਜਵਾਕ ਪੜ੍ਹੇ ਲਿਖੇ ਨੇ ਭੈਣੇ, ਕਰਦੇ ਨੀ ਗੇ ਨਹੀਂ।
ਨਹੀਂ ਨਹੀਂ, ਇਹ ਮ- ਮਾੜਾ ਜਿਹਾ ਕਹਿ ਕੇ ਕਰਾ ਲਿਆ ਕਰ ਵੀ ਭਾਈ ਲੈ ਆ ਤੂੰ ਕਰ, ਆ ਮੈਂ ਕਰਦੀ ਆ। ਤੂੰ ਤਾਂ ਆਪ ਹੀ ਕਰਦੀ ਫਿਰਦੀ ਆ, ਜਦੋਂ ਦੀ ਮੈਂ ਆਈ ਆ ਮੈਂ ਦੇਖੀ ਜਾਂਦੀ ਆ ਤੇਰੇ ਕੰਨੀ।
ਚੱਲ ਹੌਲੀ ਹੌਲੀ ਲੱਗ ਜੂ ਭੈਣੇ, ਹੋਰ ਕੀ ਹੈਗਾ, ਕਿਹੜਾ ਕੰਮ ਹੈਗਾ। ਚੱਲ ਦੋ ਪਸ਼ੂ ਨੇਗੇ, ਵਿੱਚ ਹੀ ਕਰੀ ਜਾਂਦੇ ਹੈਗੇ ਰਾੜਾ ਵੀੜਾ।
ਆਪ ਤਾਂ ਰੋਟੀ ਫੜਾਉਣ ਵਾਲੇ ਵੀ ਔਖੀ ਹੋ ਜਾਂਦੀ ਹੈਗੀ, ਮੈਥੋਂ ਮੱਛੀਆਂ ਮੰਗਵਾਉਂਦੀ ਆ। ਬੇਬੇ ਵੀ ਨਾ ਦੇਖ ਲੈ, ਕਲੇਸ਼ ਪਈ ਜੂ ਫਿਰ।
ਵਿਆਹ ਕੀ ਲਈ ਉਹਨੇ?
ਕੁਛ ਨਹੀਂ, ਕੁਛ ਨਹੀਂ।
ਉਸਕੇ ਉਸ ਕਹਿਣੀ ਉਰੇ ਲਿਆ ਮੇਰੇ ਕੋਲ।
ਕੁਛ ਨਹੀਂ, ਕੁਛ ਨਹੀਂ।
ਉਰਾਂ ਲਿਆ ਤੂੰ ਮੇਰੇ ਕੋਲ।
ਕੁਛ ਨਹੀਂ ਹੈਗਾ।
ਮਹਾ ਤੂੰ ਉਰਾਂ ਲੈ ਗਿਆ, ਕਰਦਾ ਕੀ ਹੈ ਤੂੰ? ਚੋਰੀ ਹੋਇਆ।
ਇਹਦਾ ਇਹਦਾ ਬਿਸਕੁਟ ਨੇ।
ਬਿਸਕੁਟ ਨੇ, ਦੇਖਾਂ।
ਇਹ ਤਾਂ ਕੁਛ ਹੋਰ ਲੱਗਦਾ ਹੈਗਾ ਭੂਆ।
ਦੇਖਾਂ।
ਨਹੀਂ, ਤੂੰ ਇਹਦਾ ਹੋਆ, ਭਾਬੀ ਨੇ ਮੱਛੀ ਮੰਗਾਈ ਸੀਗੀ।
ਚੋਦਿਆਂ ਮੱਛੀਆਂ ਲਿਆਉਂਦਾ ਹੋਇਆ ਖੱਟਾ ਤੂੰ, ਮੈਂ ਖਵਾਉਣੀਆਂ ਮੱਛੀਆਂ ਤੈਨੂੰ, ਖੱਟਾ ਤੇਰੇ ਮੱਛੀਆਂ
ਮੈਂ ਮਰ ਜਾ।
ਉਹ ਫੇਰ ਕੀ ਹੋ ਗਿਆ, ਭਾਬੀ ਨੇ ਉਹਨੇ ਖਾਣੀ ਸੀਗੀ।
ਖਵਾਉਣੀਆਂ। ਮੈਂ ਚੋਦਿਆ ਮੱਛੀਆਂ ਦਾ, ਆ ਜਾ ਤੈਨੂੰ ਖਵਾਵਾਂ ਮੱਛੀਆਂ।
ਉਹਦਾ ਤਾਂ ਕੁੱਟੀ ਬੂਆ ਸੀ।
ਲੈ ਦੇਖ ਲੈ ਕੀ ਲੱਛਣ ਕਰਦੀ ਹੈ ਭੈਣੇ, ਫਿਰ ਤਾਂ ਤਾਂ ਸਮਝਾਏ ਵੀ ਨਾ।
ਦੇਖ ਲਾ ਕੀ ਲੱਛਣ ਕਰਦੇ ਆ, ਅੰਦਰ ਹੀ ਅੰਦਰ ਹੀ ਉਹ ਕਰਦੀ ਹੈਗੀ।
ਲੈ ਫਿਰ ਇਹ ਇਹ ਕਹਿੰਦੇ ਭੂਆ ਨੂੰ ਹਜੇ ਹੈ।
ਹਜੇ ਮੱਛੀਆਂ ਭਾਲਦੀ ਐ, ਹਜੇ ਕਹਿੰਦੇ ਨੇ ਚੰਗੀ ਐ, ਭਈਆ ਰਾਣੀ ਨਹੀਂ ਹੈਗੀ, ਹਜੇ ਭਈਆ ਤੋਂ ਘੱਟ ਐ।
ਲੈ ਭੂਆ ਨੂੰ ਕਹੀ ਜਾਂਦੇ ਹਾਂ ਆਪਾਂ ਸਾਰੇ ਵੀ ਤੂੰ ਨਾ ਬੋਲ, ਤੂੰ ਨਾ ਬੋਲ, ਹਾਂ, ਵੀ ਤੂੰ ਨਾ ਬੋਲ।
ਉਹੀ ਤਾਂ ਹੈ, ਮੈਨੂੰ ਤਾਂ ਪਤਾ ਹੀ ਨਹੀਂ ਵੀ ਕੀ ਕੁਛ ਅੰਦਰ ਕਰੀ ਜਾਂਦੀ।
ਲੱਛਣ ਕੀ ਕਰਦੇ ਨੇ, ਅੱਗੇ ਵੀ ਲਿਆ ਕੇ ਦਿੱਤੀਆਂ ਹੋਣਗੀਆਂ ਤਾਂ।
ਹੂੰ।
ਸਿੱਟਿਆ ਆ, ਮੈਂ ਤਾਂ ਸਿੱਟਿਆ ਆ। ਉਹ ਤਾਂ ਭਾਬੀ ਨੇ ਮੰਗਾਈ ਸੀਗੀ।
ਸਿੱਟੇਗਾ ਨਹੀਂ? ਹਾਂ, ਭਾਬੀ ਤਾਂ ਸਵੇਰੇ ਕੁਛ ਹੋਰ ਕਹੂਗੀ। ਇਹ ਭਾਬੀ ਦੇ ਮਗਰ ਲੱਗੇ ਕੇ ਰਿਹਾ ਕਰੋ।
ਫਿਰ ਪੁੱਛ ਤਾਂ ਲੈਂਦਾ, ਸਾਨੂੰ ਤਾਂ ਪੁੱਛ ਲੈਂਦਾ।
ਉਹ ਮੈਨੂੰ ਤਾਂ ਐਂ ਸੀ ਵੀ ਕਲੇਸ਼ ਨਾ ਪੈ ਜੇ।
ਹਾਂ,
ਹੁਣ ਇੰਨਾ ਕੁਛ ਕਰਨ ਲੱਗੀ, ਮੈਂ ਤਾਂ ਉਹਦੀ ਸਾਈਡ ਲੈਂਦੀ ਸੀ ਸਾਰਾ ਦਿਨ।
ਇਹ ਤਾਂ ਭਾਈ ਬਾਹਲੀਆਂ ਗੱਲਾਂ ਗਲਤ ਨੇ ਇਹ ਤੁਹਾਡੇ ਘਰ ਦੀਆਂ ਤਾਂ ਇਹ ਤਾਂ
ਦੇਖੀ ਚੱਲੋ,
ਹਾਂ
ਹੋਰ।
ਹਜੇ ਮੈਨੂੰ ਮਾੜੀ ਕਹਿੰਦੇ ਨੇ।
ਮਨਦੀਪ,
ਹਾਂ, ਹੋਰ ਇਹਨੂੰ ਭੂਆ ਨੂੰ ਕਹੀ ਜਾਂਦੇ
ਮਨਦੀਪ,
ਉਹ ਮ-
ਹੈਂ।
ਉਰੇ ਆ।
ਮੈਂ ਨਹੀਂ ਕੁਛ ਕੀਤਾ ਹੁਣ, ਮੈਨੂੰ ਤਾਂ ਜਿਵੇਂ ਕਹਿਤਾ ਮੈਨੂੰ ਤਾਂ ਕਰ।
ਮੈਂ ਤੈਨੂੰ ਕੀ ਕਿਹਾ ਸੀ ਵੀ ਨਹੀਂ ਹੈਗੀ।
ਇਹ ਤਾਂ ਭਾਈ ਥੋੜੀ ਥੋੜੀ ਤਾਂ ਲਈ ਦੀ ਵੀ ਬਹੂ ਹੈਗੀ, ਲੋਕ ਕੀ ਕਹਿਣਗੇ?
ਹਾਂ, ਜ਼ਿਮੀਦਾਰ ਵੀ ਨਹੀਂ ਹੈਗੀ, ਇਹ ਹੈਗੀ ਭਈਆ ਰਾਣੀ ਹੈ, ਪੱਕੀ ਗੱਲ ਹੈ ਇਹ।
ਹਾਂ, ਉਹੀ ਤਾਂ ਗੱਲ ਹੈ।
ਜਿਹੜਾ ਰੋਜ਼ ਮੱਛੀਆਂ ਮੰਗਦੀ ਹੈ, ਚੋਰੀਆਂ ਲੈ ਲੈ ਖਵਾਉਂਦੇ ਨੇ।
ਹਾਂ,
ਕੋਈ ਨਹੀਂ ਲਿਆਉਂਦਾ ਸੀਗਾ, ਮੈਨੂੰ ਤਾਂ ਪਤਾ ਹੀ ਅੱਜ ਲੱਗਿਆਗਾ ਵੀ ਮੱਛੀਆਂ ਵੀ ਖਾਂਦੀ ਹੈ।
ਇਹ ਤਾਂ
ਮੈਂ ਤਾਂ ਕਿਹਾ ਸੀਗਾ ਵੀ ਮੱਛੀ ਅਸੀਂ ਤਾਂ ਘਰੇ ਕਦੇ ਕੁਛ ਵੜਨ ਨਹੀਂ ਦਿੱਤਾਗਾ।
ਜਮਾ ਪਤਾ ਹੋਊ ਵੀਰਾ, ਪਤਾ ਹੋਊਗਾ, ਜਾਣ ਕੇ ਨਹੀਂ ਦੱਸਦੀ।
ਨਹੀਂ ਬੇਬੇ, ਮੈਨੂੰ ਪਤਾ ਹੀ ਨਹੀਂ ਸੀਗਾ।
ਉਹ ਆ ਮੁੰਡੇ ਦੀ ਵੀ ਗਲਤੀ ਹੈ, ਇਹਨੇ ਕਾਹਨੂੰ ਜਾਣਾ ਸੀ? ਪੁੱਛ ਇੱਧਰ ਤਾਂ ਗੱਲ ਕਰਨੀ ਸੀ, ਇਹਨੇ ਤਾਂ ਗੱਲ ਹੀ ਨਹੀਂ ਕੀਤੀ ਹੈਗੀ ਕਿਸੇ ਕੋਲ,
ਪਰ ਆਪਾਂ ਨੂੰ ਤਾਂ ਪੁੱਛ ਲੈਂਦਾ, ਮੈਨੂੰ ਤਾਂ ਦੱਸਿਆ ਹੀ ਨਹੀਂਗਾ ਵੀ ਮੱਛੀ ਖਾਂਦੀ ਆ ਉਹ।
ਚੁੱਪ ਕਰਕੇ ਤੁਰ ਗਿਆ।
ਇਹ ਜੇ ਕਰਦਾ ਮਾਰ ਮਾਰ ਡਾਂਗਾ।
मन्नू ले आई मछली, चावल तो बन गए।
आ जाओ आ जाओ, सभी लोग खा ही रहे हैं।
ਆ ਜਾ ਆ ਜਾ, ਤੈਨੂੰ ਮੈਂ ਖਵਾਉਣੀ ਆ ਮੱਛੀਆਂ। ਖਬਰਾਂ ਕਾ ਇੱਕ ਵਾਰੀ ਖਾਧੀਆਂ ਹੋਣਗੀਆਂ, ਵਿਗੜੀ ਹੋਈ ਨੇ, ਰੋਜ਼ ਮੱਛੀਆਂ ਭਾਲਦੀਆਂ ਗੀ। ਨਹੀਂ ਤੈਨੂੰ ਵੰਡ ਕੇ ਦੇਉਣ ਆਏ, ਉਹਨੂੰ ਦਿੰਨੀ ਆ, ਉਹਨੂੰ ਤਾਂ ਖਵਾਤੀਆਂ ਕਰਕੇ ਫਰਾਈ, ਮੈਂ ਤੈਨੂੰ ਖਵਾਉਣੀ ਆ, ਆ ਜਾ ਡਾਂਗਾਂ ਨਾਲ।
क्या हो गया माँ जी, क्यों गुस्सा कर रहे हो?
ਤੈਨੂੰ ਹਾਣ ਲਾਭ ਹੈ ਨਹੀਂ, ਸ਼ਰਮ ਸ਼ੁਰਮ ਹੈ ਨਹੀਂ। ਸਾਡਾ ਤਾਂ ਅੰਮ੍ਰਿਤ ਛਕਿਆ, ਤੂੰ ਮੱਛੀਆਂ ਬਣਾ ਬਣਾ ਖਾਨੀ ਐ, ਕੀ ਤੂੰ ਸਾਫ਼ ਕਰਕੇ ਸੁਆਣਾ ਭਾਂਡੇ ਮਾਂਜਦੀ ਐ?
ਤੈਂ ਤਾਂ ਮੇਰਾ ਵੀ ਯਕੀਨ ਤੋੜਤਾ, ਮੈਨੂੰ ਵੀ ਬੁਰੇ ਪਵਾਤਾ ਤੈਂ ਤਾਂ। ਮੈਂ ਤਾਂ ਤੇਰੀ ਇੰਨੀ ਸਾਈਡ ਲੈਂਦੀ ਸੀਗੀ,
मम्मी जी मैंने कौन सा अलग से कुछ मंगवा लिया, खाने वाली चीज ही है, चावल के साथ खाते हैं ये लोग।
ਮੈਨੂੰ ਤਾਂ ਪਤਾ ਹੀ ਨਹੀਂ ਸੀਗਾ ਮੇਰਾ ਮੁੰਡਾ ਵੀ ਮੱਛੀ ਵਾਲੀਆਂ ਨੂੰ ਘਰੇ ਲਿਆਏਗਾ। ਮੈਂ ਤਾਂ ਬੇਬੇ ਨਾਲ ਲੜਦੀ ਰਹਿੰਦੀ ਆ ਚੌਵੀ ਘੰਟੇ,
ਤੈਨੂੰ ਕਿਹਾ ਸੀ ਭਾਬੀ।
ਮੈਂ ਤਾਂ ਕਿਤੇ ਸੁਣੀ ਨਹੀਂ ਗਈ। ਮੈਂ ਤਾਂ ਫੇਰ ਵੀ ਇਹਦੀ ਸਾਈਡ ਲੈਂਦੀ, ਇਹਦੀ ਸਾਈਡ ਲੈਂਦੀ।
ਨਾ ਹੋਰ ਕੋਈ ਚੀਜ਼ਾਂ ਹੀ ਨਹੀਂ ਖਾਣ ਨੂੰ ਹੈਗੀਆਂ?
मेरा मन किया, आज मैं मार्केट गई थी ना, मेरा मन किया मैंने मंगवा लिया।
ਨਾ ਤੇਰਾ ਮਨ ਤਾਂ ਸਾਰਾ ਕੁਝ ਹੀ ਕਹੂਗਾ, ਸਵੇਰੇ ਤੇ ਲਿਆ ਕੇ ਬੋਕ ਟੰਗੇਗੀ ਬੱਕਰਾ। ਤੇਰੇ ਮਨ ਦੀ ਸ਼ਾ ਅਸੀਂ ਨਹੀਂ ਉਹ ਕਰ ਸਕਦੇ ਪੂਰੀ ਗੱਲ। ਮੈਂ ਤੈਨੂੰ ਦੱਸਾਂ, ਸਵੇਰੇ ਬੋਕ ਵੀ ਮੰਗੇਗੀ, ਬੱਕਰਾ ਵੀ ਮੰਗੇਗੀ, ਮੁਰਗਾ ਵੀ ਮੰਗੇਗੀ, ਮੱਛੀਆਂ ਤਾਂ ਖਾ ਲੀਆਂ ਮੈਂ।
ਫਿਰ ਹੁਣ ਮੈਂ ਕੀ ਕਰਾਂ? ਹੁਣ ਬੇਬੇ ਤਾਂ ਕਹਿੰਦੀ ਤੂੰ ਬੱਕਰੇ ਵੀ ਮੰਗੇਗੀ। ਹੁਣ ਨਹੀਂ, ਮੇਰੇ ਤਾਂ ਹੱਥ ਬੰਨੇ ਤੇਰੇ ਮੂਹਰੇ, ਮੈਂ ਇੱਥੋਂ ਨਹੀਂ ਤੇਰੀ ਸਾਈਡ ਲੈਤੀ ਜਾਂਦੀ। ਤੈਂ ਤਾਂ ਮੇਰੇ ਉਹ ਕਰ
मम्मी जी ना आप लोग ना सिर्फ ना घाय फूस खाने वाले हो। शहर कभी गए हो, कभी क्लब में गए हो?
ਅਸੀਂ ਨਹੀਂ ਖਾਂਦੇ ਮੱਛੀ ਮੀਟ।
फिर आपको पता नहीं था जब मैं इतने बड़े शहर से यहाँ पे रह रही हूँ तो खाने का तो है,
ਇਹ ਖਾ ਕੀ ਪਤਾ ਕਾ ਤੂੰ ਤਾਂ ਮੈਨੂੰ ਤਾਂ ਸੱਚੀ ਭਈਆ ਰਾਣੀ ਲੱਗਦੀ ਆ ਹੁਣ ਤਾਂ।
खाने पीने से कोई अलग हो जाता है।
ਸਾਡੇ ਘਰੇ ਤਾਂ ਇਹ ਜਿਹਾ ਕੁਛ ਕਿਤੇ ਬਣਿਆ ਨਹੀਂ, ਕਿਹੜਾ ਕੁਛ ਤੂੰ ਲਿਆਉਂਦੀ ਆ। ਇਹੋ ਜਿਹਾ ਸੁੱਕੜਾ ਜਿਹਾਗਾ, ਨਾ ਦੱਸੇ ਨਾ ਕਰੇ
ਭਾਬੀ ਕਾਹਨੂੰ ਇਹ ਸ਼ਰਾਬ ਵੀ ਮੰਗੂਗੀ, ਇਹ ਕਾਹਨੂੰ ਸ਼ਰਾਬ ਮੰਗੂਗੀ ਸੋਤੋਂ ਇਹ।
ਕੁਛ ਤਾਂ ਸਾਨੂੰ ਸਮਝ ਨਹੀਂ ਆਉਂਦੀ। ਕੀ ਪਤਾ ਉੱਥੇ ਪੀਂਦੀ ਹੋਵੇ ਵੀ ਉਰੇ ਡਰਦੀ ਨਹੀਂ ਪੀਂਦੀ।
हाँ हम लोग पीते हैं, पीते हैं, हम लोग पीते हैं, क्लब में जाते हैं हम लोग, अपनी लाइफ पूरी इंजॉय करते हैं, हम लोग पीते हैं।
ਆ ਪੂਰੇ ਛੱਡ ਗਿਆ, ਆ ਵਗ ਗਿਆ। ਲੈ ਝੂਲੀ ਚੱਲ ਇਹਦੇ ਨਾਲ, ਨਾ ਤਾਂ ਸਾਨੂੰ ਸਮਝ ਆਉਂਦੀ ਆ, ਅੱਧੀ ਦੀ ਸਮਝ ਆਉਂਦੀ ਆ, ਕਿਤੇ ਆਉਂਦੀ ਨੀ ਗੀ। ਆਹ ਸੁੱਕੜਾ ਜਿਹਾ ਨਾ ਸਾਨੂੰ ਦੱਸੇ ਵੀ ਇਹ ਆ ਕੁਛ ਕਰਦੀ ਆ।
ਨਾਲੇ ਨਾਲੇ ਭਾਬੀ ਪਿੰਡ 'ਚ ਰਹਿਣਾ ਬਹੁਤ ਔਖਾ ਹੈਗਾ, ਐ ਇਹੋ ਜਿਹੀ ਨੂੰ ਲੈ ਕੇ ਤਾਂ ਬਹੁਤ ਔਖਾ ਹੈਗਾ।
ਮੈਂ ਲੋਕਾਂ ਦੀਆਂ ਬਹੁਤ ਸੁਣਦੀ ਆਂਗੀ।
ਹਾਂ, ਲੋਕ ਤਾਂ ਕਹਿੰਦੇ ਹੀ ਨੇ ਫਿਰ।
ਹਾਂ, ਮੈਂ ਫੇਰ ਵੀ ਚੁੱਪ ਕਰਕੇ ਆਈ ਜਾਂਦੀ, ਮੈਂ ਬੇਬੇ ਦੀਆਂ ਵੀ ਚੱਲਦੀ ਆਂ, ਇਹਦੇ ਮੂਹਰੇ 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 ਕੰਮ ਕਰਦੀ ਆਂ।
लोगों का क्या है, लोगों का तो काम ही है कहना।
अपनी पसंद का मैं खाऊंगी भी नहीं। अब क्या खाऊं बताओ?
ਫਿਰ ਉਰੇ ਉਰੇ ਨੀ ਮੀਟ ਬਣਦਾ, ਉਰੇ ਨੀ ਮੱਛੀਆਂ ਆਉਂਦੀਆਂ।
वो खा ले देती हूँ। घास फूस ला के दे दो, जैसे आप गाय को चारा डालते हो मुझे भी चारा डाल दो, फिर यही होगा।
ਵੇ ਹਰਾ ਚਾਰਾ ਜਾ ਕੀ ਕਹੀ ਜਾਂਦੀ ਐ, ਮੈਨੂੰ ਸਮਝ ਨਹੀਂ ਆਉਂਦੀ ਗੱਲ ਦੀ।
ਕਹਿਣਾ ਕੀ ਹੈ, ਕਹਿੰਦੀ ਤੁਸੀਂ ਤਾਂ ਡੰਗਰਾਂ ਵਾਲਾ ਉਹ ਖਾਂਦੇ ਹੋਗੇ, ਹਰਾ ਹੀ ਖਾਂਦੇ ਹੋ, ਸਾਗ ਨੂੰ ਹਰਾ ਹੀ ਦੱਸਦੀ ਆ, ਕਹਿੰਦੀ ਤੁਸੀਂ ਤਾਂ ਉਹੀ ਖਾਂਦੇ ਹੋ, ਕਹਿੰਦੀ ਅਸੀਂ ਖਾਂਦੇ ਹੈਗੇ ਪਿਓਰ ਚੀਜ਼ਾਂ ਤਾਂ, ਵੀ ਮੀਟ ਮਾਸ ਖਾਇਆ ਕਰੋ ਤੁਸੀਂ ਵੀ, ਇਹ ਤਾਂ ਐਂ ਕਹਿਣਾ ਚਾਹੁੰਦੀ ਆ।
अगर आप लोग ना मेरे मनपसंद का नहीं खाने दोगे ना तो मैं यहाँ पे नहीं रुकूंगी, फिर मैं अपने शहर जा रही हूँ, मैं नहीं रहूंगी आपके बीच।
ਵੇ ਇਹ ਕੀ ਕਹਿ ਗਈ ਹੈ?
ਕਹਿੰਦੀ ਕਹਿੰਦੀ ਮੈਂ ਤਾਂ ਪਿੰਡ ਜਾਂਦੀ ਆ ਉਹਦੇ, ਕਹਿੰਦੀ ਉੱਥੇ ਸ਼ਹਿਰ ਪਹਿਲਾਂ ਜਿੱਥੇ ਰਹਿੰਦੀ ਹੁੰਦੀ ਸੀ ਉੱਥੇ ਜਾਂਦੀ ਆ, ਕਹਿੰਦੀ ਮੈਂ ਤਾਂ ਤੁਹਾਨੂੰ ਛੱਡਦੀ ਆ, ਕਹਿੰਦੀ ਜਾਂਦੀ ਆ।
ਅੱਛਾ,
ਤੇ ਹੁਣ ਬੇਬੇ ਬਾਕੀ ਫਿਰ ਆਪਾਂ ਮੁੰਡੇ ਨੂੰ ਕੀ ਜਵਾਬ ਦੇਵਾਂਗੀਆਂ?
ਮੁੰਡੇ ਨੂੰ ਡਾਂਗ ਚਲਾਂਗੇ
ਹੋਰ ਆਖੂਗਾ ਮੇਰੇ ਘਰ ਵਾਲੀ ਪਿੱਛੋਂ ਟੱਕਰਤੀ ਤੁਸੀਂ।
ਕਰੇ ਫਿਰ ਉਹ ਸਾਥੋਂ ਅੱਗ ਸੁਆਹ ਵਾਲਾ ਭਾਲਦੀ ਸੀ ਕਾਹਨੂੰ।
ਜਵਾਬ ਤਾਂ ਦਿੱਤਾ ਹੀ ਆ ਹੁਣ, ਐਡੀ ਕੀ ਗੱਲ ਹੈਗੀ,
ਨਾਲੇ ਭਾਈ ਤੁਹਾਡੇ ਦਾ ਘਰ ਦਾ ਮਾਹੌਲ ਬਾਹਲਾ ਮਾੜਾ ਹੈਗਾ, ਇਹੋ ਜਿਹਾ ਤਾਂ ਨਹੀਂ ਹੁੰਦਾ।
ਜਮੀ ਘਰ ਮੁੱਦਾ ਮਾਰਤਾ ਇਹਨੇ ਤਾਂ।
ਅਬ ਮੈਂ ਵੀ ਬਥੇਰਾ ਕੁੜੀ ਕਹਿ ਦੂਗੀ ਵੀ ਹਾਂ ਮੇਰੀ ਭੂਆ ਨੂੰ ਪੁੱਛ ਲਓ ਵੀ ਕੀ ਕੁਛ ਮੰਗਦੀ ਸੀ, ਮੈਂ ਇਹਦਾ ਨਾਂ ਲਊਂਗੀ ਵੀ ਮੇਰੀ ਭਤੀਜੀ ਨੂੰ ਪੁੱਛ ਲਓ।
ਮੈਂ
ਸਾਡੇ ਨਾਲ ਸ਼ਰਾਬ ਤੇ ਗੱਲ ਆ ਗਈ ਤੇ ਹੁਣ ਤਾਂ ਐਂਡ ਤੇ ਵੀ ਸ਼ਰਾਬ ਪੀਣੀ ਹੈ ਮੈਂ ਤਾਂ।
ਹਾਂ,
ਮੈਨੂੰ ਤਾਂ ਪਤਾ ਹੀ ਨਹੀਂ ਸੀ ਵੀ ਇੰਨੇ ਲੱਛਣ ਕਰਦੀ ਆ ਉਹ।
ਮੈਂ ਤਾਂ ਤੁਹਾਡਾ ਮੈਂ ਤਾਂ ਦੇਖ ਕੇ ਤੁਹਾਡੇ ਘਰ ਦਾ ਮਾਹੌਲ ਭਾਈ ਮੈਨੂੰ ਤਾਂ ਬਹੁਤ ਬੁਰਾ ਲੱਗਿਆ ਐ ਤਾਂ।
ਚੋਰੀਆਂ ਚੋਰੀਆਂ ਨੇ ਪਹਿਲਾਂ ਵੀ ਲਿਆ ਕੇ ਦਿੱਤਾ ਹੋਊ।
ਪਹਿਲਾਂ ਵੀ ਮੈਨੂੰ ਤਾਂ ਬਾਲੇ ਵਾਰੀ ਕਿਹਾ, ਮੈਂ ਤਾਂ ਜਵਾਬ ਦੇ ਦਿੰਦਾ ਸੀਗਾ,
ਗਲਤੀ ਹੋ ਗਈ ਬੇਬੇ ਮੈਥੋਂ ਜਿਹੜੀ ਮੈਂ ਉਹਦੇ ਮਗਰ ਲੱਗੀ, ਤੇਰੇ ਦੀ ਸੁਣੀ ਨਹੀਂ ਮੈਂ।
ਮੈਨੂੰ ਤਾਂ ਪਤਾ ਸੀ ਸਾਰੀ ਗੱਲ ਦਾ। ਆ ਦੇਖ ਲਓ, ਆ ਕਰਾ ਲਓ ਲਾਲੂ ਬਿਮਾਰ ਜਾਂ ਇਹੋ ਜਿਹਾ ਹੈ, ਇਹ ਇਹੋ ਜਿਹਾ ਕੁਛ ਕਰਦੀਆਂ ਨਹੀਂ ਆਈਆਂ ਨਹੀਂ ਆਈਆਂ। ਜੇ ਸੇਰੇ ਦੀ ਵਿਆਹੀ ਹੋਵੇ ਕਿਉਂ ਕੁਛ ਮੰਗੇ? ਅਗਲਾ ਵੀ ਮਾਂ ਪਿਓ ਸਿਖਾ ਕੇ ਤੋਰੇ ਚੱਜ ਦੇ ਘਰ ਵੀ ਜੇ ਜੇ ਸੱਸ ਸਹੁਰਾ ਖਾਣਗੇ ਉਹ ਇਹੋ ਜਿਹਾ ਖਾ ਲਈ ਤੂੰ। ਦੇਖਿਆ ਜਿਹੋ ਜਿਹਾ ਬਾਹਰ ਕੁੱਤਿਆਂ ਵਾਂਗੂ ਖਾਂਦੇ ਤੇ ਉਹੋ ਜਿਹਾ ਖਾਣ ਲੱਗ ਗਏ।
ਭੂਆ ਮੈਂ ਤਾਂ ਆਪ ਸਿਆਣੀ ਹੋ ਗਈ ਤੁਹਾਡੇ ਘਰੇ ਆ ਕੇ, ਮੈਂ ਤਾਂ ਹੁਣ ਮੁੰਡੇ ਨੂੰ ਸੇਰਿਆਂ ਦੀ ਵਿਆਹ ਕੇ ਲਿਆਉਂਗੀ, ਮੈਂ ਨਹੀਂ ਇਹੋ ਜਿਹਾ ਕੋਈ ਐਂ ਉਹ ਕਰਦੀ, ਮੈਂ ਤਾਂ ਹੁਣ ਪੂਰਾ ਧਿਆਨ ਰੱਖੂੰਗੀ।
ਕਿਤੇ ਮਨੂ ਹੁਣ ਤੂੰ ਨਾ ਇਹੋ ਜਿਹਾ ਕੁਛ ਕਰਦੀ,
ਹੋਰ ਭਾਈ ਤੂੰ ਵੀ ਸਿਆਣਾ ਬਣ ਕੇ ਰਿਹਾ ਕਰ।
ਹੋਰ ਸਿਆਣਾ ਬਣ ਕੇ ਰਹੀਂ ਭਾਈ।
ਲੋਕ
ਮੈਨੂੰ ਤਾਂ ਪਤਾ ਲੱਗ ਹੀਗਾ, ਮੈਂ ਦੇਖ ਹੀ ਲਿਆ ਕੀ ਕੁਛ ਹੁੰਦਾ ਗਾ ਇਹ ਚ।
ਇਹਨਾਂ ਗੱਲਾਂ 'ਚ ਲੋਕ ਕੀ ਕਹਿਣਗੇ ਭਲਾ ਤੁਹਾਨੂੰ?
ਹਾਂ ਲਾ ਮੈਂ ਨਾਲੇ ਹੁਣ ਲਵ ਮੈਰਿਜ ਵਾਲੀਆਂ ਕਿੱਥੇ ਰਹਿੰਦੀਆਂ ਨੇ?
ਹੁਣ ਤਾਂ ਤੁਹਾਡੇ ਮੂਹਰੇ ਆ ਗਈਆਂ ਗੱਲਾਂ।
ਹਾਂ
ਕਾਹਨੂੰ ਲਵ ਮੈਰਿਜ ਤੇ ਕਹਿ ਦਿੰਦੇ ਲਵ ਮੈਰਿਜ ਲਵ ਮੈਰਿਜ ਕੁਛ ਨਹੀਂ ਬਣਦਾ ਲਵ ਮੈਰਿਜ ਵਾਲਿਆਂ ਦਾ, ਪਿੱਛੋਂ ਤਾਂ ਇਹੀ ਹੁੰਦਾ ਹੁੰਦਾ ਗਾ।
ਭੂਆ ਭਾਈ ਬਹੁਤ ਉਹ ਗਲਤ ਗੱਲ ਹੈ।
ਬਾਗੀ ਚੱਲ ਹੁਣ ਤਾਂ ਵਧੀਆ ਹੋਇਆ।
ਹਾਂ ਹੋਰ ਹੁਣ ਤਾਂ ਚੱਲ ਫੇਰ ਵਗ ਗਈ।
ਇਹ ਤਾਂ।